ਦਿਨੇ ਤਾਰੇ ਵੈਸੇ ਨਿਕਲਦੇ ਨਹੀਂ ਐ, ਪਰ ਜੇ ਦਿਖਾਏ ਕਿਸੇ ਨੇ sah jah ਨੂੰ ਤਾਰੇ ਤੇ ਬਾਬਾ ਬਿਧੀ ਚੰਦ ਸਾਹਿਬ ਜੀ ਨੇ। ਜਹਾਂਗੀਰ ਨੂੰ ਤਾਰੇ ਦਿਖਾਏ, ਇਹ ਉਸੇ ਕੁਰਸੀ ਨੂੰ ਦਿਨੇ ਤਾਰੇ ਵਿਖਾਏ ਉਸ ਮਰਦ ਨੇ, ਅੱਜ ਵੀ ਉਹੀ ਕੁਰਸੀ ਆ। ਫਰਕ ਇੰਨਾ ਏ ਵੀ ਉਹ ਥਾਪੀ ਮਾਰ ਕੇ ਵੰਗਾਰ ਕੇ ਕਹਿੰਦਾ ਸੀ ਆਹ ਲੈ ਚੱਲਿਆ ਜੇ ਹਿੰਮਤ ਆ ਤੇ ਆ ਜੀ। ਅੱਜ ਅਸੀਂ ਕਿੱਥੇ, ਅੱਜ ਥਾਪੀ ਮਾਰਨ ਦੀ ਬਜਾਏ ਉਹਨਾਂ ਦੇ ਪੈਰਾਂ 'ਚ ਬਹਿ ਕੇ ਉਹਨਾਂ ਦੀਆਂ ਲੱਤਾਂ ਘੁੱਟਣ ਦੇ। ਆਖੋ ਸਤਿਨਾਮ। ਇੱਥੇ ਫਰਕ ਪੈ ਗਿਆ। ਤੇ ਫਰਕ ਤਾਂ ਪਿਆ, ਉਹ ਵੀ ਆਪਾਂ ਵਿਸਥਾਰ 'ਚ ਬਚਨ ਕਰਨਾ ਜਿੰਨੀ ਜੋਗੇ ਆ, ਵੀ ਅੱਜ ਕਹਾਣੀ ਵਿਗੜ ਕਿਉਂ ਰਹੀ ਆ, ਕਿੰਨਾ ਕੁਝ ਹੋ ਚੱਲਿਆ ਵਾ। ਪਰ ਦੁੱਖ ਦੀ ਗੱਲ, ਜਿਹੜੀ ਕੌਮ ਆਪਣੇ ਘੋੜੇ ਕੁਝ ਦਿਨਾਂ ਵਾਸਤੇ ਨਹੀਂ ਛੱਡੇ ਸੀ, ਅੱਜ ਉਸ ਕੌਮ ਦੇ ਪੁੱਤ ਜਿਹੜੇ ਬੁੱਢੇ ਹੋ ਗਏ ਜੇਲ੍ਹਾਂ 'ਚ। ਆਖੋ ਸਤਿਨਾਮ। ਸੱਠ ਸੱਠ ਚਾਲੀ ਚਾਲੀ ਸਾਲ।